ਕਹਿੰਦਾ ਬੀਪੀ ਚੈੱਕ ਕਰਾਉਣਾ ਹੈ। ਦੂਜੇ ਹੱਥ ਕਾਪਾ ਸੀਗਾ। ਮੈਨੂੰ ਗਲੇ ਤੋਂ ਫੜ ਲਿਆ, ਗਲਾ ਨੱਪਦਾ, ਮਾਰਨ ਦੀ ਕੋਸ਼ਿਸ਼ ਕੀਤੀ, ਕਾਪੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਅੱਗੋਂ ਹੱਥ ਕਰੀ ਗਿਆ। ਦਰਾਜ 5-6000 ਰੁਪਇਆ ਸੀਗਾ, ਉਹ ਲੈ ਗਏ। ਤੇ ਫਿਰ ਮੈਂ ਰੌਲਾ ਪਾਇਆ, ਫਿਰ ਮੈਂ ਭੱਜ ਗਿਆ। ਤੇ ਉਹਨਾਂ ਨੇ ਇੱਕ ਬੰਦੇ ਨੇ, ਬਾਹਰ ਬੰਦਾ ਖੜਾ ਸੀ, ਉਹਨੇ ਸ਼ਟਰ ਬੰਦ ਕਰਤਾ।
ਕਦੇ ਉਹ ਗਾਹਕ ਬਣ ਕੇ ਆਉਂਦੇ ਨੇ ਤੇ ਕਦੇ ਮਰੀਜ਼, ਫਿਰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਅਜਿਹੀਆਂ ਵਾਰਦਾਤਾਂ ਪੰਜਾਬ 'ਚ ਕਈ ਹੋ ਰਹੀਆਂ ਨੇ। ਇਹ ਤਸਵੀਰਾਂ Muktsar Sahib ਦੀਆਂ ਨੇ, ਜਿੱਥੇ ਇੱਕ ਕਲੀਨਿਕ 'ਚ ਲੁਟੇਰੇ ਮਰੀਜ਼ ਬਣ ਕੇ ਆਏ ਤੇ ਕੈਸ਼ ਖੋਹ ਕੇ ਫਰਾਰ ਹੋ ਗਏ। ਸ਼ਾਮ ਬੁੱਢਾ ਗੁਜਰ ਰੋਡ ਤੇ ਵਿਜੇ ਹਸਪਤਾਲ ਦੇ ਮਾਲਕ ਡਾਕਟਰ ਵਿਜੇ ਸੁਖੀਜਾ ਦੇ ਹਸਪਤਾਲ ਦੇ ਵਿੱਚ ਤਿੰਨ ਲੁਟੇਰੇ ਵੜੇ, ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਤੇ ਡਾਕਟਰ ਨੂੰ ਫੱਟੜ ਕਰ ਦਿੱਤਾ।
ਬਸ ਦੁਕਾਨ ਬੰਦ ਕੀਤੀ ਤੇ ਇੱਕ ਸ਼ਟਰ ਹਲੇ ਥੋੜ੍ਹਾ ਲਾਉਣਾ ਰਹਿੰਦਾ ਸੀਗਾ। ਦੋ ਬੰਦੇ ਅੰਦਰ ਆਏ, ਕਹਿੰਦੇ ਇੱਕ ਨਾ ਬੀਪੀ ਚੈੱਕ ਕਰਾਉਣਾ ਹੈ। ਤੇ ਮੈਂ ਸੀਟ ਤੇ ਜਾਣ ਲੱਗਿਆ, ਉਹਨੇ ਮੈਨੂੰ ਗਲੇ ਫੜ ਕੇ ਸੀਟ ਕੁਰਸੀ ਤੇ ਧੱਕਾ ਮਾਰਿਆ, ਉੱਥੇ ਨੱਪ ਲਿਆ ਮੈਨੂੰ। ਦੂਜੇ ਬੰਦੇ ਨੇ ਕਾਪਾ ਕੱਢ ਲਿਆ, ਕਹਿੰਦਾ ਜੋ ਹੈਗਾ ਦੇ ਦੇ। ਤੇ ਉਹ ਗੱਲੇ 'ਚੋਂ ਜੋ ਸੀਗਾ 5-6 ਹਜ਼ਾਰ ਰੁਪਈਆ, ਉਹ ਉਹਨਾਂ ਨੇ ਕੱਢ ਲਿਆ ਤੇ ਮੈਨੂੰ ਕਹਿੰਦੇ ਹੋਰ ਦੇ, ਹੋਰ ਦੇ। ਮੈਂ ਕਿਹਾ ਆਹ ਕੱਢ, ਉਹ ਕੱਢ। ਧੱਕੇ ਮਾਰੀ ਗਏ ਮੈਨੂੰ। ਪਹਿਲਾਂ ਪੁੱਠੇ ਕਾਪੇ ਮਾਰੇ ਮੇਰੇ, ਫਿਰ ਸਿੱਧਾ ਕਾਪਾ ਮਾਰਿਆ ਇੱਥੇ ਮੇਰੇ। ਤੇ ਫਿਰ ਮੈਂ ਜੋ ਧੱਕਾ ਮਾਰਿਆ, ਉਹ ਥੋੜ੍ਹੇ ਜਿਹੇ ਪਿਛਾਂਹ ਹੋ ਗਏ। ਫਿਰ ਮੈਂ ਧੱਕਾ ਮਾਰ ਕੇ ਉਹਨਾਂ ਨੂੰ, ਉਹ ਇੱਕ ਬੰਦਾ ਹੋਰ ਬਾਹਰ ਸੀ ਉਹਨਾਂ ਦਾ, ਉਹਨੇ ਸ਼ਟਰ ਬੰਦ ਕਰਤਾ। ਮੈਂ ਤਾਂ ਮਤਲਬ ਉਹਨਾਂ ਨੇ ਫਿਰ ਮੇਰੇ ਨਾਲ ਹੱਥੋਂ ਹੱਥੋਂ ਮੱਖੀ ਹੋਈ ਗਏ ਤੇ ਫਿਰ ਮੈਂ ਧੱਕਾ ਮਾਰਿਆ ਉਹਨਾਂ ਨੂੰ। ਫਿਰ ਮੈਂ ਧੱਕਾ ਮਾਰ ਕੇ ਫਿਰ ਮੈਂ ਘਰ, ਸਾਡਾ ਘਰ ਪਿੱਛੇ ਹੀ ਹੈ, ਉਹ ਘਰ 'ਚ ਭੱਜ ਗਿਆ। ਫਿਰ ਉਹ ਸ਼ਟਰ ਖੋਲ੍ਹ ਕੇ ਭੱਜ ਗਏ।
ਹਾਲਾਂਕਿ ਇਹ ਕੋਈ ਪਹਿਲੀ ਵਾਰਦਾਤ ਨਹੀਂ ਹੈ। ਮੁਕਤਸਰ ਦੇ ਵਿੱਚ ਹੀ ਕੱਚਾ ਥਾਂਦੇਵਾਲਾ ਰੋਡ ਤੇ ਇੱਕ ਦੁਕਾਨ ਦੇ ਵਿੱਚ ਤਿੰਨ ਲੁਟੇਰੇ ਵੜੇ ਸਨ ਅਤੇ ਉਹਨਾਂ ਨੇ ਦੁਕਾਨਦਾਰ ਤੋਂ ਕੈਸ਼ ਖੋਹਿਆ ਸੀ।